ਭਾਰੀ ਮੀਂਹ ਤੇ ਤੇਜ਼ ਤੂਫਾਨ ਨੇ ਤਬਾਹੀ ਮਚਾਈ ਹੈ, ਜਿੱਥੇ ਬੀਤੇ ਕੱਲ ਪੰਜਾਬ ਦੇ ਲਗਭਗ 80% ਇਲਾਕਿਆਂ ਦੇ ਵਿੱਚ ਗੜੇਮਾਰੀ ਦੇਖਣ ਨੂੰ ਮਿਲੀ, ਭਾਰੀ ਮੀਂਹ ਦੇਖਣ ਨੂੰ ਮਿਲਿਆ, ਤਾਂ ਉੱਥੇ ਹੀ ਪਹਾੜੀ ਇਲਾਕਿਆਂ ਦੇ ਵਿੱਚ ਵੀ ਕੁਝ ਅਜਿਹਾ ਹੀ ਮੌਸਮ ਦੇਖਣ ਨੂੰ ਮਿਲਿਆ। ਕੁਝ ਤਸਵੀਰਾਂ ਹੁਣ ਮਨਾਲੀ ਤੋਂ ਸਾਹਮਣੇ ਆਈਆਂ ਨੇ, ਜਿੱਥੇ ਤੇਜ਼ ਤੂਫਾਨ ਤੇ ਭਾਰੀ ਮੀਂਹ ਦਾ ਕਹਿਰ ਦੇਖਣ ਨੂੰ ਮਿਲਿਆ। ਇੱਥੇ ਵੱਡਾ ਨੁਕਸਾਨ ਹੋਇਆ ਹੈ, ਤੂਫਾਨ ਕਾਰਨ ਵੱਡਾ ਨੁਕਸਾਨ ਹੋਇਆ ਹੈ। ਮਨਾਲੀ ਦੀਆਂ ਇਹ ਤਸਵੀਰਾਂ ਤੁਹਾਨੂੰ ਲਗਾਤਾਰ ਟੀਵੀ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ, ਜਿੱਥੇ ਦਰਖਤ ਡਿੱਗ ਗਏ ਨੇ। ਇੱਕ ਨਹੀਂ, ਦੋ ਥਾਵਾਂ ਤੇ ਦਰਖਤ ਡਿੱਗੇ ਨੇ ਅਤੇ ਦਰਖਤ ਡਿੱਗਣ ਕਾਰਨ ਕਈ ਵਾਹਨਾਂ ਦਾ ਜਿੱਥੇ ਨੁਕਸਾਨ ਹੋਇਆ ਹੈ ਤੇ ਉੱਥੇ ਹੀ ਕੁਝ ਲੋਕ ਵੀ ਜ਼ਖਮੀ ਹੋਏ ਨੇ। ਕੁਝ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਵੀ ਸਾਹਮਣੇ ਆ ਰਹੀ ਹੈ। ਸਭ ਤੋਂ ਪਹਿਲਾਂ ਟੈਕਸੀ ਸਟੈਂਡ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਮਨਾਲੀ ਟੈਕਸੀ ਸਟੈਂਡ ਦੀਆਂ ਇਹ ਤਸਵੀਰਾਂ ਨੇ, ਜਿੱਥੇ ਅਚਾਨਕ ਤੇਜ਼ ਤੂਫਾਨ ਕਾਰਨ ਦਰਖਤ ਡਿੱਗ ਜਾਂਦਾ ਹੈ ਅਤੇ ਇਸ ਕਾਰਨ ਕਰੀਬ 10 ਵਾਹਨ ਨੁਕਸਾਨੇ ਜਾਂਦੇ ਨੇ। ਵਾਹਨਾਂ ਦੇ ਉੱਤੇ ਇਹ ਜੋ ਦਰਖਤ ਹੈ ਉਹ ਡਿੱਗਦਾ ਹੈ। ਗੱਡੀਆਂ ਖੜੀਆਂ ਹੋਈਆਂ ਸਨ ਟੈਕਸੀ ਸਟੈਂਡ ਦੇ ਉੱਤੇ ਜਦੋਂ ਇਹ ਦਰਖਤ ਡਿੱਗਿਆ ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇੱਕ ਗੱਡੀ ਦੇ ਵਿੱਚ ਸ਼ਖਸ ਵੀ ਬੈਠਾ ਹੋਇਆ ਸੀ ਜਦੋਂ ਇਹ ਦਰਖਤ ਡਿੱਗਦਾ ਹੈ, ਜਿਸ ਕਰਕੇ ਇਹ ਸ਼ਖਸ ਜ਼ਖਮੀ ਹੋ ਗਿਆ ਤੇ ਇਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਇਹ ਸ਼ਖਸ ਜੋ ਹੈ ਉਹ ਜੇਰੇ ਇਲਾਜ ਹੈ। ਤਾਂ ਲਗਾਤਾਰ ਹੀ ਤਸਵੀਰਾਂ ਜਿਹੜੀਆਂ ਨੇ ਉਹ ਮਨਾਲੀ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਤੇਜ਼ ਤੂਫਾਨ ਦਾ ਕਹਿਰ ਦੇਖਣ ਨੂੰ ਮਿਲਿਆ ਹੈ। ਮਨਾਲੀ ਇੱਕ ਪਹਾੜੀ ਇਲਾਕਾ ਹੈ ਜਿੱਥੇ ਬਹੁਤ ਸਾਰੇ ਲੋਕ ਘੁੰਮਣ ਵੀ ਜਾਂਦੇ ਨੇ। ਬਹੁਤ ਸਾਰੇ ਲੋਕ ਇੱਥੇ ਘੁੰਮਣ ਵੀ ਗਏ ਹੋਏ ਸਨ ਜਿਹੜੇ ਕਿ ਫਸ ਗਏ ਨੇ। ਉਹਨਾਂ ਦੇ ਵੀ ਤੇਜ਼ ਤੂਫਾਨ ਤੇ ਭਾਰੀ ਮੀਂਹ ਕਾਰਨ ਮਨਾਲੀ ਦੇ ਵਿੱਚ ਹੀ ਫਸਣ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਸਨ। ਤਾਂ ਦੱਸ ਦਈਏ ਕਿ ਕੱਲ ਤੇਜ਼ ਤੂਫਾਨ ਤੇ ਭਾਰੀ ਮੀਂਹ ਆਇਆ, ਜਿਸ ਤੋਂ ਬਾਅਦ ਮਨਾਲੀ ਦੇ ਵਿੱਚ ਭਾਰੀ ਨੁਕਸਾਨ ਹੋਇਆ। ਇੱਥੇ ਦੋ ਥਾਵਾਂ ਤੇ ਦਰਖਤ ਡਿੱਗ ਗਏ ਨੇ। ਇੱਕ ਟੈਕਸੀ ਸਟੈਂਡ ਦੇ ਉੱਤੇ ਜਿੱਥੇ ਗੱਡੀਆਂ ਖੜੀਆਂ ਹੋਈਆਂ ਸਨ, ਉੱਥੇ ਦਰਖਤ ਡਿੱਗਿਆ ਤੇ 10 ਤੋਂ ਵੱਧ ਗੱਡੀਆਂ ਦਾ ਨੁਕਸਾਨ ਹੋਇਆ ਅਤੇ ਇੱਥੇ ਇੱਕ ਸ਼ਖਸ ਗੱਡੀ ਦੇ ਵਿੱਚ ਹੀ ਬੈਠਾ ਹੋਇਆ ਸੀ ਜਦੋਂ ਦਰਖਤ ਡਿੱਗਿਆ, ਜਿਸ ਕਰਕੇ ਇਹ ਵਿਅਕਤੀ ਜ਼ਖਮੀ ਹੋ ਜਾਂਦਾ ਹੈ ਅਤੇ ਇਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਦੂਜੇ ਪਾਸੇ ਇੱਕ ਬਿਆਸ ਪੁਲ ਦੇ ਕੋਲ ਦਰਖਤ ਡਿੱਗ ਗਿਆ, ਜਿਸ ਕਰਕੇ ਸ਼ੋਰੂਮ ਦਾ ਨੁਕਸਾਨ ਹੋਇਆ। ਇੱਥੇ ਇੱਕ ਸ਼ੋਰੂਮ ਬਣਿਆ ਹੋਇਆ ਸੀ ਬਿਆਸ ਪੁਲ ਦੇ ਉੱਤੇ। ਮਨਾਲੀ ਬਿਆਸ ਪੁਲ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ, ਜਿੱਥੇ ਦਰਖਤ ਡਿੱਗਿਆ ਅਤੇ ਇੱਥੇ ਵੀ ਵਾਹਨਾਂ ਨੂੰ ਨੁਕਸਾਨ ਹੋਇਆ। ਵਾਹਨਾਂ ਦੇ ਉੱਤੇ, ਗੱਡੀਆਂ ਦੇ ਉੱਤੇ ਇਹ ਦਰਖਤ ਡਿੱਗਿਆ ਅਤੇ ਸ਼ੋਰੂਮ ਬਣਿਆ ਹੋਇਆ ਸੀ, ਉਸ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ। ਦੂਜੇ ਪਾਸੇ ਟੈਕਸੀ ਸਟੈਂਡ ਦੇ ਕੋਲ ਵੀ ਇੱਕ ਇਮਾਰਤ ਦਾ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ। ਤਾਂ ਲਗਾਤਾਰ ਟੀਵੀ ਸਕਰੀਨ ਦੇ ਉੱਤੇ ਮਨਾਲੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਹਾਲਾਂਕਿ ਜਿੱਥੇ ਪੰਜਾਬ ਦੇ ਵਿੱਚ ਵੀ ਤੇਜ਼ ਤੂਫਾਨ ਕਾਰਨ ਵੱਡਾ ਨੁਕਸਾਨ ਹੋਇਆ ਹੈ, ਤਾਂ ਉੱਥੇ ਹੀ ਪਹਾੜੀ ਇਲਾਕਿਆਂ ਦੇ ਉੱਤੇ ਵੀ ਕੁਝ ਅਜਿਹਾ ਹੀ ਮੌਸਮ ਦੇਖਣ ਨੂੰ ਮਿਲਿਆ ਅਤੇ ਕੁਝ ਅਜਿਹੇ ਹੀ ਹਾਲਾਤ ਬਣੇ ਹੋਏ ਨਜ਼ਰ ਆਏ। ਮਨਾਲੀ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿਹੜੀਆਂ ਕਿ ਸੋਸ਼ਲ ਮੀਡੀਆ ਦੇ ਉੱਤੇ ਵੀ ਵਾਇਰਲ ਹੋ ਰਹੀਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਦਰਖਤ ਡਿੱਗਿਆ ਹੋਇਆ ਹੈ ਅਤੇ ਗੱਡੀਆਂ ਦੇ ਉੱਤੇ ਇਹ ਦਰਖਤ ਡਿੱਗਿਆ, ਜਿਸ ਕਰਕੇ ਗੱਡੀਆਂ ਦਾ ਭਾਰੀ ਨੁਕਸਾਨ ਹੋਇਆ। ਟੈਕਸੀ ਸਟੈਂਡ ਦੇ ਉੱਤੇ ਦਰਖਤ ਡਿੱਗਦਾ ਅਤੇ ਫਿਰ ਉਸ ਤੋਂ ਬਾਅਦ ਬਿਆਸ ਪੁਲ ਦੇ ਕੋਲ ਵੀ ਦਰਖਤ ਡਿੱਗਦਾ, ਜਿਸ ਕਰਕੇ ਲੰਮਾ ਜਾਮ ਵੀ ਲੱਗ ਜਾਂਦਾ ਹੈ। ਤਾਂ ਬਹੁਤ ਸਾਰੇ ਲੋਕ ਮਨਾਲੀ ਦੇ ਵਿੱਚ ਘੁੰਮਣ ਵੀ ਗਏ ਸਨ। ਉੱਥੇ ਮਨਾਲੀ ਦੇ ਵਿੱਚ ਜਿੱਥੇ ਲੋਕ ਘੁੰਮਣ ਜਾਂਦੇ ਸਨ, ਤਾਂ ਉੱਥੇ ਹੀ ਖਬਰਾਂ ਇਹ ਵੀ ਸਾਹਮਣੇ ਆ ਰਹੀਆਂ ਸਨ ਕਿ ਲੋਕ ਇੱਥੇ ਫਸ ਵੀ ਗਏ ਸਨ। ਤਾਂ ਲਗਾਤਾਰ ਮਨਾਲੀ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਜਿੱਥੇ ਤੇਜ਼ ਤੂਫਾਨ ਤੇ ਭਾਰੀ ਮੀਂਹ ਦਾ ਨੁਕਸਾਨ ਵੀ ਦੇਖਣ ਨੂੰ ਮਿਲਿਆ। ਬਹੁਤ ਸਾਰੇ ਲੋਕਾਂ ਦੀਆਂ ਗੱਡੀਆਂ ਕਬਾੜ ਵੀ ਬਣ ਗਈਆਂ ਨੇ। ਮੌਕੇ ਦੀ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.